ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲਗ ਲਗ ਗੁਰਦੁਆਰਿਆਂ ਤੇ ਸ੍ਰੀ ਗੁਰੂ ਦਸਵੇਂ ਪਾਸ਼ਾ ਜੀ ਦੇ ਬਖਸੇ ਹੋਏ ਨਿਸ਼ਾਨ ਸਾਹਿਬ ਚੜਾਏ ਗਏ ਜਿਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਿਟਾਰ ਇਹ ਨਿਸ਼ਾਨ ਸਾਹਿਬ ਸ੍ਰੀ ਗੁਰੂ ਦਸਵੇਂ ਪਾਸ਼ਾ ਜੀ ਨੇ ਆਪਣੇ ਖਾਲਸੇ ਨੂੰ ਦਿੱਤਾ ਸੀ ਨੀਲੇ ਰੰਗ ਦਾ ਅੱਜ ਇਹੀ ਨਿਸ਼ਾਨ ਸਾਹਿਬ ਲਗ ਲਗ ਗੁਰਦੁਆਰਿਆਂ ਦੇ ਉੱਤੇ ਵਿਸਾਖੀ ਦੇ ਦਿਨ ਦਿਹਾੜੇ ਤੇ ਚੜਾਏ ਗਏ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਹਿਬ ਜਦੋਂ ਬਾਬਾ ਜੀ ਆਰਸੀਸੀ ਦੀ ਸਥਾਨ ਤੇ ਅੱਜ ਆਪਾਂ ਸਾਨੂੰ ਤੁਹੀ ਬੇਨਤੀ ਕਰਦੇ ਆਂ ਵੀ ਇਹ ਪ੍ਰਾਤਨ ਕਾਲ ਦਾ ਨਿਸ਼ਾਨ ਸਾਹਿਬ ਜਿਹੜੇ ਪ੍ਰਾਤਨ ਕਾਲ ਵਿੱਚ ਚੱਲਦੇ ਸੀ ਕਹਿੰਦੇ ਜਿਹੜੇ ਆਜਿ ਨਿਸ਼ਾਨ ਸਾਹਿਬ ਲਾਏ ਗਏ ਐਸਪੀਸੂ ਦੁਆਰਾ ਬਦਲਦੇ ਸੀਗੇ ਪਰ ਇਹ ਜਿਹੜੇ ਢਾਲ ਤਲਵਾਰ ਕਟਾਰਾ ਇਹ ਪ੍ਰਾਤਨ ਨਿਸ਼ਾਨ ਸਾਹਿਬ ਦੀ ਸਾਰੇ ਸੰਗਤ ਨੂੰ ਹੀ ਬੇਨਤੀ ਏ ਵੀ ਹੋਰ ਸਮੇਂ ਤੇ ਆਪਾਂ ਸਾਰਾ ਬਦਲਾ ਲਿਆ ਕੇ ਜਿਹੜੇ ਪ੍ਰਾਦਰ ਸਮਾਂ ਚੱਲੀ ਆਪਾਂ ਜਿਹੜਾ ਕਿ ਆਰਐਸਐਸ ਦੀ ਜਿਹੜੀ ਸੋਸ਼ਲ ਬਦਲ ਕੇ ਖਾਲਸਾ ਪੰਥ ਵਾਲੀ ਨੀਰੇ ਸਾਹਿਬ ਜਿੱਦਾਂ ਇਹ ਤੇ ਪ੍ਰਾਦਰ ਕਾਵਾਂਨ ਸਾਹਿਬ ਜਿੱਦਾਂ ਸੋਚੀ ਸੰਗਤ ਨੂੰ ਬਾਹਰ ਕੁਝ ਇਕਾ ਖਾਲਸਾ ਜਿਹੜੇ ਇਤਿਹਾਸ ਤੋਂ ਜਾਣੂ ਨੇ ਉਹ ਤਾਂ ਸ੍ਰੀ ਗੁਰੂ 10ਵੇਂ ਪਾਸਾ ਜਿਹਦਾ ਬਖਸਿਆ ਹੋਇਆ ਇਨਸਾਨ ਸਾਹਿਬ ਚੜਾਉਂਦੇ ਨੇ ਜਿਹੜੇ ਇਤਿਹਾਸ ਤੋਂ ਹੀਣੇ ਨੇ ਉਹ ਨਹੀਂ ਚੜਾਉਂਦੇ ਆਸਕ ਪੌੜੀਆਂ ਨੇ ਦਰਬਾਰ ਸਾਹਿਬ ਦੇ ਅੰਦਰ ਤੁਸੀਂ ਜਾਂਦੇ ਹੋਵੋਗੇ ਇੱਕ ਪੌੜੀਆਂ ਨੂੰ ਹਮੇਸ਼ਾ ਜਿੰਦਾ ਲਾ ਕੇ ਰੱਖਦੇ ਨੇ ਸ਼੍ਰੋਮਣੀ ਕਮੇਟੀ ਵਾਲੇ ਉਹ ਪੌੜੀਆਂ ਦੇ ਅੰਦਰ ਜਾ ਕੇ ਤੁਸੀਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ ਜਿਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਿਟਾਰ ਪਰ ਉਹ ਪੌੜੀਆਂ ਨੂੰ ਜਿੰਦਾ ਲਾ ਕੇ ਰੱਖਦੀ ਹੈ ਸ਼੍ਰੋਮਣੀ ਕਮੇਟੀ ਹੁਣ ਤੁਸੀਂ ਆਹ ਟੀਵੀ ਦੀ ਸਕਰੀਨ ਤੇ ਦੇਖੋ ਇੱਕ ਪਾਸੇ ਤੁਹਾਨੂੰ ਦਿਖਾ ਰਹੇ ਆ ਗੁਰੂ ਜੀ ਦੇ ਸੰਗ ਤੇ ਤੁਸੀਂ ਟੀਵੀ ਦੀ ਸਕਰੀਨ ਵੱਲ ਨੂੰ ਦੇਖੋ ਸ੍ਰੀ ਗੁਰੂ 10ਵੇਂ ਪਾਤਸ਼ਾਹ ਜੀ ਦੇ ਖੰਡੇ ਦੇ ਦਰਸ਼ਨ ਕਰੋ ਜਿਹੜਾ ਸਿੰਘ ਦੇ ਹੱਥ ਚ ਪੜਿਆ ਹੋਇਆ ਇਹ ਖੰਡਾ ਸ੍ਰੀ ਗੁਰੂ 10ਵੇਂ ਪਾਤਸ਼ਾਹ ਜੀ ਦਾ ਇਸ ਖੰਡੇ ਦੇ ਨਾਲ ਖਾਲਸਾ ਪੰਥ ਸਾਜਿਆ ਸੀ ਅੱਜ ਦਿਨ ਦਿਹਾੜਾ ਮਨਾਉਂਦੀਆਂ ਨੇ ਗੁਰਦੁਆਰੇ ਦੀਆਂ ਕਮੇਟੀਆਂ ਪਰ ਇਤਿਹਾਸ ਤੋਂ ਬਹੁਤ ਹੀ ਹੀਣੇ ਨੇ ਕਿਉਂਕਿ ਅੰਗਰੇਜ਼ਾਂ ਦੇ ਬੈਚ ਨੂੰ ਅੱਜ ਇਹ ਖੰਡਾ ਦੱਸ ਬੈਠੇ ਨੇ ਉਹਨੂੰ ਖੰਡਾ ਕਹਿ ਕੇ ਗੱਡੀਆਂ ਚਲ ਮਕਾਉਂਦੇ ਨੇ ਝੰਡਿਆਂ ਤੇ ਲਾਉਂਦੇ ਨੇ ਗੁਰਦੁਆਰਿਆਂ ਚ ਅੰਗਰੇਜ਼ਾਂ ਦੇ ਝੰਡੇ ਚੜਾਉਂਦੇ ਨੇ ਪਰ ਬਸਾਖੀ ਦਾ ਦਿਨ ਦਿਹਾੜਾ ਮਨਾਉਂਦੇ ਨੇ ਆ ਤੁਸੀਂ ਦੇਖੋ ਇੱਥੇ ਜੁੱਤੀ ਲਾਈ ਆ ਅੰਗਰੇਜ਼ਾਂ ਦੇ ਲੋਗੋ ਤੇ ਕਿਉਂਕਿ ਅੰਗਰੇਜ਼ਾਂ ਦੇ ਲੋਗੋ ਨੂੰ ਖੰਡਾ ਕਹਿ ਕੇ ਸ੍ਰੀ ਗੁਰੂ 10ਵੇਂ ਪਾਸਾ ਜਿਹਦੇ ਖੰਡੇ ਦੀ ਘੋਰ ਬੇਅਦਵੀ ਕਰਦੇ ਨੇ ਪਾਪੀ ਕਿਉਂਕਿ ਅੰਗਰੇਜ਼ਾਂ ਦੇ ਲੋਗੋ ਨੂੰ ਖੰਡਾ ਦੱਸਦੇ ਨੇ ਉਹ ਅੰਗਰੇਜ਼ਾਂ ਦਾ ਵੈਚ ਸਿੱਖ ਬਟਾਲੀਅਨ ਦੇ ਮੱਥੇ ਤੇ ਇਹ ਕਲੰਕ ਲਾਇਆ ਹੋਇਆ ਸੀ ਜੁੱਤੀ ਚੋਂ ਡਿਜ਼ਾਈਨ ਲਿਆ ਗਿਆ ਸੀ ਅੱਜ ਅਸੀਂ ਵਿਸਾਖੀ ਦੇ ਦਿਨ ਦਿਹਾੜੇ ਤੇ ਇਹ ਤੇ ਜੁੱਤੀ ਲਾਉਨੇ ਆਂ ਅੰਗਰੇਜ਼ਾਂ ਦੇ ਲੋਗੋ ਤੇ ਗੁਰਦੁਆਰੇ ਦੀਆਂ ਕਮੇਟੀਆਂ ਵਾਲਿਆਂ ਨੂੰ ਪੁੱਛਦੇ ਆਂ ਕਿ ਦੱਸੋ ਸਾਡੇ 10 ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ ਜਿਹਨੂੰ ਤੁਸੀਂ ਖੰਡਾ ਦੱਸਦੇ ਹੋ ਇਹਨੂੰ ਖੰਡਾ ਕਹਿ ਕੇ ਸ੍ਰੀ ਗੁਰੂ 10ਵੇਂ ਪਾਸਾ ਜਿਹਦੇ ਖੰਡੇ ਦੀ ਘੋਰ ਬੇਅਦਬੀ ਕਿਉਂ ਕਰਦੇ ਹੋ ਅੰਗਰੇਜ਼ਾਂ ਦੇ ਝੰਡੇ ਨੂੰ ਨਿਸ਼ਾਨ ਸਾਹਿਬ ਦਾ ਦਰਜਾ ਦੇ ਕੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜਿਹਦੇ ਨਿਸ਼ਾਨ ਸਾਹਿਬ ਦੀ ਘੋਰ ਬੇਅਦਬੀ ਕਿਉਂ ਕਰਦੇ ਹੋ ਤੁਸੀਂ ਤਾਂ ਪਾਪੀ ਬਣ ਗਏ ਹੋ ਪਾਪ ਕਰਦੇ ਹੋ ਹਰ ਸਾਲ ਪਾਪ ਕਰਦੇ ਹੋ ਬਾਹਰਲੇ ਮੁਲਖਾਂ ਦੇ ਆ ਸੜਕਾਂ ਤੇ ਵੀ ਤੁਸੀਂ ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਬੇਅਦਬੀ ਕਰਦੇ ਤੁਰੇ ਫਿਰਦੇ ਹੋ ਹਲ-ਹਲ ਕਰਦੇ ਕਹਿੰਦੇ ਹੋ ਬਸਾਖੀ ਮਨਾਉਨੇ ਆ ਓ ਇਤਿਹਾਸ ਤੋਂ ਹੀਣਿਓ ਅੰਗਰੇਜ਼ਾਂ ਦੇ ਝੰਡੇ ਚੱਕ ਕੇ ਤੁਸੀਂ ਉਹਨੂੰ ਤੁਸੀਂ ਨਿਸ਼ਾਨ ਸਾਹਿਬ ਕਹਿ ਕੇ ਸ੍ਰੀ ਗੁਰੂ 10ਵੇਂ ਪਾਸਾ ਜਿਹਦੇ ਬਕਸੇ ਹੋਏ ਨਿਸ਼ਾਨ ਸਾਹਿਬ ਦੀ ਘੋਰ ਬੇਅਦਬੀ ਕਰਦੇ ਹੋ ਕਿਉਂਕਿ ਸ੍ਰੀ ਗੁਰੂ 10ਵੇਂ ਪਾਸਾ ਜਿੱਦਾ ਨਿਸ਼ਾਨ ਸਾਹਿਬ ਸੀ ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ ਜੋ ਕਿ ਕਾਲ ਤੱਕ ਸਭ ਤੇ 1930 ਤੱਕਰ ਚੜਿਆ ਹੁੰਦਾ ਸੀ ਤੁਹਾਨੂੰ ਸਾਰੇ ਸਬੂਤ ਦਿਖਾ ਦਿੰਨੇ ਆ ਕਿਉਂ ਤੁਸੀਂ ਦੇਖ ਕੇ ਅਣ ਦੇਖਿਆ ਕਰਦੇ ਹੋ ਰੱਬ ਤੋਂ ਡਰੋ ਸ੍ਰੀ ਗੁਰੂ 10ਵੇਂ ਪਾਸਾ ਜਿਹਦੇ ਨਿਸ਼ਾਨ ਸਾਹਿਬ ਦੀ ਬੇਅਦਵੀਂ ਨਾ ਕਰੋ ਸ੍ਰੀ ਗੁਰੂ 10ਵੇਂ ਪਾਸਾ ਜਿਹਦੇ ਖੰਡੇ ਦੀ ਘੋਰ ਬੇਅਦਵੀਂ ਨਾ ਕਰੋ ਪਾਪੀਓ ਰੱਬ ਤੋਂ ਡਰੋ ਰੱਬ ਤੋਂ ਸਿਰਫ ਗੋਲਕ ਤੇ ਚੌਦਰ ਦਾ ਧਿਆਨ ਨਾ ਰੱਖੋ ਇਤਿਹਾਸ ਨੂੰ ਵੀ ਸਮਝੋ ਜਿਹੜੇ ਲੋਕ ਕਹਿੰਦੇ ਨੇ ਕਿ ਅਸੀਂ ਨਿਸ਼ਾਨ ਸਾਹਿਬ ਦੀ ਸੇਵਾ ਕਰਦੇ ਆਂ ਗੁਰਦੁਆਰਿਆਂ 'ਚ ਫਿਰ ਜੜਾ ਜਾ ਕੇ ਝੰਡਾ ਚੜਾ ਦਿੰਦੇ ਨੇ ਅੰਗਰੇਜ਼ਾਂ ਕੰਜਰਾਂ ਦਾ ਅੰਗਰੇਜ਼ਾਂ ਕੰਜਰਾਂ ਦੇ ਲੋਗੋ ਆਲਾ ਝੰਡਾ ਜੋ ਕਿ ਅੰਗਰੇਜ਼ਾਂ ਕੰਜਰਾਂ ਦਾ ਝੰਡਾ ਉਹ ਗੁਰਦੁਆਰਿਆਂ 'ਚ ਚੜ੍ਹਾ ਦਿੰਦੇ ਨੇ ਉਹ ਸ੍ਰੀ ਗੁਰੂ 10ਵੇਂ ਪਾਸਾ ਜੀ ਦੇ ਨਿਸ਼ਾਨ ਸਾਹਿਬ ਦੀ ਘੋਰ ਬੇਅਦਬੀ ਕਰਦੇ ਨੇ ਅੰਗਰੇਜ਼ਾਂ ਦਾ ਝੰਡਾ ਚੜ੍ਹਾ ਕੇ ਸ੍ਰੀ ਗੁਰੂ 10ਵੇਂ ਪਾਸਾ ਜੀ ਦੇ ਨਿਸ਼ਾਨ ਸਾਹਿਬ ਦੀ ਘੋਰ ਬੇਅਦਬੀ ਕਰਦੇ ਨੇ ਜਦੋਂ ਅੰਗਰੇਜ਼ਾਂ ਦੇ ਲੋਕੋ ਨੂੰ ਖੰਡੇ ਦਾ ਦਰਜਾ ਦੇ ਦਿੰਦੇ ਨੇ ਤਾਂ ਸ੍ਰੀ ਗੁਰੂ 10ਵੇਂ ਪਾਸਾ ਜੀ ਦੇ ਖੰਡੇ ਦੀ ਘੋਰ ਬੇਅਦਬੀ ਕਰਦੇ ਨੇ ਕਿਉਂਕਿ ਜਿਹੜਾ ਖੰਡਾ ਸ੍ਰੀ ਗੁਰੂ 10ਵੇਂ ਪਾਸਾ ਜੀ ਦਾ ਉਹ ਸਾਨੂੰ ਟੀਵੀ ਦੀ ਸਕਰੀਨ ਤੇ ਦਿਖਾਣੇ ਆ ਇਹ ਆਨੰਦਪੁਰ ਸਾਹਿਬ ਦਰਸ਼ਨ ਕਰਾਏ ਜਾਂਦੇ ਨੇ ਜਿਹਨੂੰ ਇਹ ਖੰਡਾ ਦੱਸਦੇ ਨੇ ਝੰਡਿਆਂ ਦੇ ਉੱਤੇ ਲਾਉਂਦੇ ਨੇ ਉਹ ਅੰਗਰੇਜ਼ਾਂ ਦਾ ਲੋਗੋ ਆ ਤੁਸੀਂ ਕਿੱਥੇ ਬਸੋਂਗੇ ਉੱਜੜਦੇ ਰਹੋਂਗੇ ਪਾਪੀਓ ਕਿਉਂ ਹਰ ਸਾਲ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੀ ਘੋਰ ਬੇਅਦਬੀ ਕਰਦੇ ਹੋ ਅੰਗਰੇਜ਼ਾਂ ਦੇ ਝੰਡੇ ਨੂੰ ਨਿਸ਼ਾਨ ਸਾਹਿਬ ਦਾ ਦਰਜਾ ਦੇ ਕੇ ਹੁਣ ਤਾਂ ਸੁਧਰ ਜੋ 100 ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ ਤੁਹਾਨੂੰ ਪਾਪ ਕਰਦਿਆਂ ਨੂੰ ਪਾਪੀਓ ਹਟਜੋ ਇਹ ਪਾਪ ਕਰਨੋਂ ਨਾ ਕੰਜਰਾਂ ਦੇ ਝੰਡੇ ਚੜਾਵੋ ਗੁਰਦੁਆਰਿਆਂ 'ਚ ਗੁਰੂਆਂ ਤੇ ਬਕਸੇ ਹੋਏ ਨਿਸ਼ਾਨ ਸਾਹਿਬ ਚੜਾਵੋ ਜਿਹੜੇ ਲੋਕ ਕਹਿੰਦੇ ਨੇ ਅੰਗਰੇਜ਼ਾਂ ਦੇ ਲੋਗੋ ਨੂੰ ਇਹ ਖੰਡਾ ਉਹਨਾਂ ਨੂੰ ਦਿਖਾ ਰਹੇ ਆ ਕਿ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ ਦਰਸ਼ਨ ਕਰੋ ਤੁਸੀਂ ਸਿੰਘ ਦੇ ਹੱਥ 'ਚ ਫੜਿਆ ਹੋਇਆ ਇਹ ਖੰਡਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਇਹਦੇ ਹਰ ਰੋਜ਼ ਆਨੰਦਪੁਰ ਸਾਹਿਬ ਦਰਸ਼ਨ ਕਰਾਏ ਜਾਂਦੇ ਨੇ ਸ਼੍ਰੋਮਣੀ ਕਮੇਟੀ ਨੂੰ ਤਾਂ ਪਤਾ ਹੀ ਆ ਨਾ ਫਿਰ ਇਹ ਅੰਗਰੇਜ਼ਾਂ ਦੇ ਲੋਗੋ ਨੂੰ ਜੋ ਥੱਲਿਓਂ ਚੌੜਾ ਉੱਪਰੋਂ ਚੌੜਾ ਉਹਨੂੰ ਖੰਡੇ ਦਾ ਦਰਜਾ ਕਿਉਂ ਦੰਦੇ ਨੇ ਅੱਜ ਅੰਗਰੇਜ਼ਾਂ ਦੇ ਦਿੱਤੇ ਹੋਏ ਝੰਡੇ ਦੇ ਉੱਤੇ ਜੁੱਤੀ ਲਾ ਰਹੇ ਆ ਕਿਉਂਕਿ ਅੰਗਰੇਜ਼ਾਂ ਨੇ ਸਾਡੇ ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ ਅਸੀਂ ਅੱਜ ਉਹਨਾਂ ਦੇ ਲੋਗੋ ਤੇ ਜੁੱਤੀ ਲਾ ਰਹੇ ਆ ਟੀਵੀ ਦੀ ਸਕਰੀਨ ਤੇ ਦੇਖੋ ਤੁਹਾਨੂੰ ਬੱਚਿਆਂ ਵਾਂਗੂ ਸਮਝਾਉਣਾ ਪੈਂਦਾ ਕਿਉਂਕਿ ਤੁਹਾਨੂੰ ਸਮਝ ਨਹੀਂ ਆਉਂਦੀ ਇਹ ਅੰਗਰੇਜ਼ਾਂ ਦਾ ਲੋਗੋ ਆ ਜਿਹਨੂੰ ਤੁਸੀਂ ਖੰਡੇ ਦਾ ਦਰਜਾ ਦਿੰਦੇ ਹੋ ਉਹ ਉੱਤੇ ਦੇਖੋ ਤਾਜ ਲੱਗਿਆ ਹੋਇਆ ਜਿੱਥੇ ਜੁੱਤੀ ਲਾਈ ਆ ਉਹਦੇ ਉੱਪਰ ਤਾਜ ਲੱਗਿਆ ਹੋਇਆ ਰਾਣੀ ਦਾ ਉਹ ਥੱਲੇ ਲੋਗੋ ਆ ਆ ਤੁਸੀਂ ਦੇਖੋ ਜਿਹਨੂੰ ਤੁਸੀਂ ਖੰਡਾ ਕਹਿੰਦੇ ਹੋ ਨਾ ਉਹਦੇ ਉੱਤੇ ਕੀ ਲਾਇਆ ਹੋਇਆ ਦੇਖੋ ਰਾਣੀ ਦਾ ਤਾਜ ਥੱਲੇ ਉਹ ਬੈਜ ਆ ਕਿਉਂਕਿ ਖੰਡਾ ਨਹੀਂ ਇਹ ਬੈਜ ਆ ਅੰਗਰੇਜ਼ਾਂ ਦਾ ਪਰ ਇਹਨੂੰ ਤੁਸੀਂ ਖੰਡੇ ਦਾ ਦਰਜਾ ਦੇ ਦਿੱਤਾ ਜਦੋਂ ਤੁਸੀਂ ਅੰਗਰੇਜ਼ਾਂ ਦੇ ਬੈਜ ਨੂੰ ਖੰਡੇ ਦਾ ਦਰਜਾ ਦਿੰਨੇ ਹੋ ਤਾਂ ਸ੍ਰੀ ਗੁਰੂ 10ਵੇਂ ਪਾਸਾ ਜੀ ਦੇ ਬਕਸੇ ਹੋਏ ਖੰਡੇ ਦੀ ਜੋ ਗੁਰੂਆਂ ਦਾ ਖੰਡਾ ਜਿਹਦੇ ਨਾਲ ਖਾਲਸਾ ਪੰਥ ਸਾਜਿਆ ਉਹਦੀ ਘੋਰ ਬੇਅਦਬੀ ਹੁੰਦੀ ਆ ਤੁਸੀਂ ਆਪ ਖੁਦ ਬੇਅਦਬੀ ਕਰਦੇ ਹੋ ਇੱਕ ਪਾਸੇ ਤਾਂ ਤੁਸੀਂ ਵਿਸਾਖੀ ਵੱਡੇ ਵੱਡੇ ਦਿਨ ਦਿਹਾੜੇ ਮਨਾਉਨੇ ਹੋ ਤੇ ਦੂਜੇ ਪਾਸੇ ਗੁਰੂਆਂ ਦੇ ਖੰਡੇ ਦੀ ਬੇਅਦਬੀ ਕਰਦੇ ਹੋ ਨਹੀਂ ਕਰਦੇ ਦੇਖ ਲਓ ਇੱਕ ਪਾਸੇ ਤੁਹਾਨੂੰ ਦਰਸ਼ਨ ਕਰਾ ਰਹੇ ਆ ਗੁਰੂਆਂ ਦੇ ਖੰਡੇ ਦੇ ਤੇ ਦੂਜੇ ਪਾਸੇ ਤੁਹਾਨੂੰ ਦਿਖਾ ਰਹੇ ਆ ਅੰਗਰੇਜ਼ਾਂ ਦਾ ਲੋਗੋ ਉਹ ਤੇ ਜੁੱਤੀ ਵੀ ਲਾ ਰਹੇ ਆ ਹੁਣ ਤੁਸੀਂ ਇਹਦੇ ਤੇ ਕੀ ਬੋਲੋਗੇ ਪੂਰੀ ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ ਵਾਲਿਓ ਤੇ ਸ਼੍ਰੋਮਣੀ ਕਮੇਟੀ ਵਾਲਿਓ ਕੀ ਬੋਲੋਗੇ ਬੋਲਣ ਦੀ ਲੋੜ ਆ ਤੁਹਾਨੂੰ ਚੁੱਪ ਰਹਿ ਕੇ ਜਿਉਂਦੇ ਮਰਦੇ ਨਾ ਬਣੋ ਮਰਦੇ ਹੋ ਜੇ ਤੁਸੀਂ ਨਹੀਂ ਬੋਲਦੇ ਬੋਲਣ ਦੀ ਲੋੜ ਆ ਤੁਹਾਨੂੰ ਬੋਲੋ ਕਿ ਕੋਈ ਜੁੱਤੀ ਲਈ ਆ ਹੁਣ ਤੁਹਾਨੂੰ ਅੱਗੇ ਦਿਖਾਉਨੇ ਆ ਗੁਰੂ ਘਰਾਂ ਚ ਇਨਸਾਨ ਸਾਹਿਬ ਦੀ ਸੇਵਾ ਕਰਨ ਵਾਲਿਓ ਤੁਸੀਂ ਜਦੋਂ ਗੁਰਦੁਆਰੇ ਜਾ ਕੇ ਕਹਿੰਦੇ ਹੋ ਅਸੀਂ ਇਨਸਾਨ ਸਾਹਿਬ ਦੀ ਸੇਵਾ ਕਰਨੀ ਆ ਤੁਸੀਂ ਤਾਂ ਨਿਸ਼ਾਨ ਸਾਹਿਬ ਦੀ ਸੇਵਾ ਨਹੀਂ ਕਰਦੇ ਇਨਸਾਨ ਸਾਹਿਬ ਦੀ ਘੋਰ ਬੇਅਦਬੀ ਕਰਦੇ ਹੋ ਅੰਗਰੇਜ਼ਾਂ ਦੇ ਝੰਡੇ ਦੀ ਸੇਵਾ ਕਰਦੇ ਹੋ ਅੰਗਰੇਜ਼ਾਂ ਦੇ ਪਿੱਠੂ ਬਣ ਜਾਂਦੇ ਹੋ ਉਸ ਵੇਲੇ ਸ੍ਰੀ ਗੁਰੂ 10ਵੇਂ ਪਾਸਾ ਜੀ ਦੇ ਦਾ ਤੁਸੀਂ ਦੁਸ਼ਮਣ ਬਣ ਜਾਂਦੇ ਹੋ ਕਿਉਂਕਿ ਅੰਗਰੇਜ਼ ਪਹਿਲਾਂ ਦੁਸ਼ਮਣ ਬਣੇ ਗੁਰੂਆਂ ਦੇ ਇਨਸਾਨ ਸਾਹਿਬ ਤਾਰੇ ਹੁਣ ਉਹਨਾਂ ਨੇ ਪਹਿਲਾਂ ਬੇਅਦਬੀ ਕੀਤੀ ਹੁਣ ਦੁਬਾਰਾ ਤੋਂ ਤੁਸੀਂ ਬੇਅਦਬੀ ਕਰਦੇ ਹੋ ਦੰਦ ਦਿਹਾੜੇ ਮਨਾਉਨੇ ਹੋ ਹਰੇਕ ਸਾਲ ਪਰ ਘੋਰ ਬੇਅਦਵੀ ਕਰਦੇ ਹੋ ਤਾਂ ਹੀ ਤੁਸੀਂ ਤੱਕਦੇ ਨਹੀਂ ਹੈਗੇ ਤੁਹਾਡੇ ਪੂਰੀ ਦੁਨੀਆ ਤੇ ਕਿਸ ਤਰ੍ਹਾਂ ਦੇ ਖਲਾਸ ਨੇ ਆਪਣੇ ਆਪ ਦੇਖ ਲਓ ਉੱਜੜ ਉੱਜੜ ਕੇ ਵਸਦੇ ਹੋ ਕੋਈ ਕਦੇ ਵਸ ਹੀ ਨਹੀਂ ਸਕਦੇ ਕੰਮ ਹੀ ਉੱਜੜਨ ਵਾਲੇ ਕਰਦੇ ਹੋ ਜਦੋਂ ਗੁਰੂਆਂ ਦੇ ਨਿਸ਼ਾਨ ਹੀ ਤੁਸੀਂ ਭੁੱਲ ਗਏ ਹੋ ਤੁਹਾਡੇ ਚੇਤੇ ਕੀ ਆ ਓਏ ਆ ਦੇਖੋ ਜਿਹਦੇ ਜੁੱਤੀ ਲਾਈ ਆ ਇਹ ਅੰਗਰੇਜ਼ਾਂ ਦਾ ਝੰਡਾ ਹੁਣ ਤੁਹਾਨੂੰ ਸ੍ਰੀ ਗੁਰੂ 10ਵੇਂ ਪਾਸਾ ਜਿੱਦੇ ਬਕਸੇ ਹੋਏ ਨਿਸ਼ਾਨ ਸਾਹਿਬ ਤੇ ਦਰਸ਼ਨ ਕਰਾਣੇ ਆ ਕਿ ਤੁਸੀਂ ਦੇਖੋ ਦਰਬਾਰ ਸਾਹਿਬ ਦੇ ਅੰਦਰ ਇਤਿਹਾਸਕ ਪੌੜੀਆਂ ਨੂੰ ਸ਼ਰੋਮਣੀ ਕਮੇਟੀ ਨੇ ਜਿੰਦਾ ਲਾ ਰੱਖਿਆ ਦਰਸ਼ਨਾਂ ਨੂੰ ਨਹੀਂ ਖੋਲਦੇ ਸੰਗਤਾਂ ਦੇ ਤੁਸੀਂ ਦਰਬਾਰ ਸਾਹਿਬ ਜਾਣਿਓ ਕਦੇ ਤੁਸੀਂ ਇਹ ਨਹੀਂ ਕਿਹਾ ਆਉਣਾ ਵੀ ਭਾਈ ਆਹ ਪੌੜੀਆਂ ਨੂੰ ਜਿਹੜਾ ਜਿੰਦਾ ਲਾਇਆ ਇਹ ਕਿਉਂ ਲਾਇਆ ਕਿਉਂਕਿ ਤੁਸੀਂ ਸਿਰਫ ਮੱਥਾ ਟੇਕਦੇ ਹੋ ਵਾਪਸ ਆ ਜਾਂਦੇ ਹੋ ਕਦੇ ਨਹੀਂ ਸਵਾਲ ਕੀਤਾ ਇਹ ਪੌੜੀਆਂ ਦੇ ਅੰਦਰ 18ਵੀਂ ਸਦੀ ਚ ਇੱਕ ਚਿੱਤਰਕਾਰ ਨੇ ਸ੍ਰੀ ਗੁਰੂ ਦਸਵੇਂ ਪਾਸਾ ਜੀ ਦੇ ਦਰਸ਼ਨ ਕਰੇ ਸੀ। ਉਹਨਾਂ ਨੇ ਦੇਖਿਆ ਸੀ ਕਿ ਗੁਰੂ ਕਿੱਦਾਂ ਜਾਂਦੇ ਨੇ ਘੋੜੇ ਦੇ ਉੱਤੇ। ਉਹ ਚਿੱਤਰਕਾਰ ਨੇ ਉਹ ਚਿੱਤਰਕਾਰੀ ਕੀਤੀ ਤਸਵੀਰ ਬਣਾਈ। ਫਿਰ ਮਹਾਰਾਜਾ ਅਨਜੀਤ ਸਿੰਘ ਜੀ ਨੇ ਉਹ ਤਸਵੀਰ ਦਰਬਾਰ ਸਾਹਿਬ ਦੇ ਅੰਦਰ ਹੀ ਬਣਵਾ ਦਿੱਤੀ। ਕਿਹਾ ਇੱਥੇ ਬਣਾ ਦੇ। ਉੱਥੇ ਚਿੱਤਰਕਾਰੀ ਕਰਾਈ ਉਹਨਾਂ ਨੇ ਪੰਜ ਸਿੰਘ ਜੋ ਗੁਰੂਆਂ ਦੇ ਨਾਲ ਚੱਲਦੇ ਸੀ ਪੰਜ ਪਿਆਰੇ ਉਹ ਜਾ ਰਹੇ ਨੇ ਗੁਰੂ ਸਾਹਿਬ ਘੋੜੇ ਤੇ ਬੈਠੇ ਨੇ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਿਖਦੇ ਸੀ ਉਹਨਾਂ ਨੇ ਉਹ ਸਮੇਂ ਚਿੱਤਰਕਾਰ ਨੇ ਬੜੀ ਵਧੀਆ ਤਸਵੀਰ ਬਣਾਈ ਹੈ ਕਿਹੜਾ ਇਨਸਾਨ ਸਾਹਿਬ ਗੁਰੂ ਨਾਲ ਲੈ ਕੇ ਚੱਲਦੇ ਸੀ ਉਹਨਾਂ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਇਨਸਾਨ ਸਾਹਿਬ ਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਿਟਾਰ ਨਿਸ਼ਾਨ ਸਾਹਿਬ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ ਨੀਲੇ ਰੰਗ ਦਾ ਇਹ ਨਿਸ਼ਾਨ ਸਾਹਿਬ ਗੁਰੂ ਸਾਹਿਬ ਨਾਲ ਲੈ ਕੇ ਚੱਲਦੇ ਸੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਬਖਸਿਆ ਹੋਇਆ ਨਿਸ਼ਾਨ ਸਾਹਿਬ ਹੈ ਇਹ ਇਹ ਨਿਸ਼ਾਨ ਸਾਹਿਬ ਦੇ ਸੰਗਤਾਂ ਦਰਸ਼ਨ ਨਾ ਕਰ ਲੈਣ ਕਿਉਂਕਿ ਜੇ ਨਿਸ਼ਾਨ ਸਾਹਿਬ ਦੇ ਸੰਗਤਾਂ ਦਰਸ਼ਨ ਕਰਦੀਆਂ ਨੇ ਤਾਂ ਉੱਥੇ ਲਿਖਿਆ ਇਤਿਹਾਸ ਪੜ੍ਹਦੀਆਂ ਨੇ ਸੰਗਤਾਂ ਤਾਂ ਫਿਰ ਸ਼੍ਰੋਮਣੀ ਕਮੇਟੀ ਨੂੰ ਸਵਾਲ ਵੀ ਕਰਨਗੇ ਵੀ ਭਾਈ ਗੁਰੂਆਂ ਦਾ ਨਿਸ਼ਾਨ ਸਾਹਿਬ ਤਾਂ ਇਹ ਸੀ ਆ ਕੀ ਆ ਜਿਹੜਾ ਤੁਸੀਂ ਗੁਰਦੁਆਰਿਆਂ 'ਚ ਚੜਾ ਰੱਖਿਆ ਇਸ ਕਰਕੇ ਇਸ ਰੋਮਣੀ ਕਮੇਟੀ ਨੇ ਜਿੰਦਾ ਹੀ ਮਾਰਤਾ ਉਹਨੂੰ ਵੀ ਗੱਲ ਹੀ ਖਤਮ ਕਰੋ ਜੀ ਦੇਖਣੀ ਨਾ ਤੋ ਦਰਸ਼ਣੀ ਨਾ ਕਰ ਸਕਣ ਸੰਗਤਾਂ ਨਿਸਾਨ ਸਾਹਿਬ ਸਾਡੇ ਗੁਰੂਆਂ ਦਾ ਇਹ ਆ ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਿਟਾਰ 1930 ਤੱਕ ਅਕਾਲ ਤੱਕ ਸਭ ਤੇ ਸੋਭਤ ਹੁੰਦਾ ਸੀ ਚੜਿਆ ਹੁੰਦਾ ਸੀ ਅੰਗਰੇਜ਼ਾਂ ਨੇ ਤਾਰ ਦਿੱਤਾ ਸੀ ਅੰਗਰੇਜ਼ਾਂ ਨੇ ਆਪਣੀ ਪੈਰ ਦੀ ਜੁੱਤੀ ਚੋਂ ਡਿਜ਼ਾਈਨ ਲੈ ਕੇ ਬੈਚ ਬਣਾਇਆ ਉਹ ਉਸ ਵੇਲੇ ਦੇ ਜੋ ਸਿੱਖ ਬਟਾਲੀਅਨ ਸੀ ਉਹਨਾਂ ਦੇ ਮੱਥੇ ਤੇ ਕਲੰਕ ਲਾਇਆ ਗੁੱਸੇ ਦੇ ਨਾਲ ਫੇਰ ਅੰਗਰੇਜ਼ਾਂ ਨੇ ਕਿਹੜੀ ਘੋਰ ਬਿਆਦਵੀ ਨਹੀਂ ਕੀਤੀ ਉਹਨਾਂ ਨੂੰ ਇੱਕ ਨਿੱਕਾ ਜਿਹਾ ਡੇਢ ਇੰਚ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਬਣਵਾ ਕੇ ਦਿੱਤਾ ਉਹ ਫੇਰ ਉਹਨਾਂ ਨੇ ਆਪਣੀ ਪੱਗ ਚ ਲਕੋ ਲੈਂਦੇ ਸੀ ਅੱਗੇ ਜਾ ਕੇ ਆਪ ਵੀ ਮਰ ਜਾਂਦੇ ਸੀ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੀ ਵੀ ਘੋਰ ਬਿਆਦਵੀ ਹੁੰਦੀ ਸੀ ਫੇਰ ਜੁੱਤੀਆਂ ਪਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਉਸ ਸਮੇਂ ਦੇ ਫੌਜੀ ਸਿਰ ਤੇ ਚੱਕਦੇ ਸੀ ਉਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਵੀ ਘੋਰ ਬੇਅਦਬੀ ਹੋ ਜਾਂਦੀ ਸੀ ਕਿਉਂਕਿ ਜਦੋਂ ਅਗਲੀ ਫੌਜ ਉਹਨਾਂ ਤੇ ਹਮਲਾ ਕਰਦੀ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੁੰਦੀ ਸੀ ਤੇ ਉਹ ਵੀ ਮਰ ਜਾਂਦੇ ਸੀ ਅੰਗਰੇਜ਼ਾਂ ਨੇ ਚੈਲੰਜ ਕੀਤਾ ਕਿ ਤੁਹਾਡਾ ਗੁਰੂ ਤੁਹਾਨੂੰ ਬਚਾ ਲਵੇ ਕਿਉਂਕਿ ਉਹ ਨਹੀਂ ਸੋਚੀ ਨਹੀਂ ਸੀ ਉਸ ਸਮੇਂ ਉਹ ਫੌਜੀਆ ਨੂੰ ਪਰ ਘੋਰ ਬੇਅਦਬੀ ਹੁੰਦੀ ਆਈ ਆ ਉਦੋਂ ਤੇ ਬੇਅਦਬੀ ਹੁੰਦੀ ਆ ਰਹੀ ਆ ਅੱਜ ਤਿੱਕਰ ਹੋ ਰਹੀ ਆ ਹੁਣ ਤੁਸੀਂ ਹਰ ਰੋਜ਼ ਬੇਅਦਵੀ ਕਰਦੇ ਹੋ ਅੰਗਰੇਜ਼ਾਂ ਦੇ ਲੋਕੋ ਨੂੰ ਖੰਡੇ ਦਾ ਦਰਜਾ ਦੇ ਕੇ ਇਹ ਕਦੋਂ ਬੰਦ ਕਰੋਗੇ ਘੋਰ ਬੇਅਦਵੀ ਹੁਣ ਜਿੰਨੀਆਂ ਦੁਨੀਆਂ ਤੇ ਗੁਰਦੁਆਰੇ ਦੀਆਂ ਕਮੇਟੀਆਂ ਨੇ ਜਾਂ ਸ਼੍ਰੋਮਣੀ ਕਮੇਟੀ ਆ ਉਹ ਇਹ ਗੱਲ ਦਾ ਜਵਾਬ ਦੇਵੇ ਅਸੀਂ ਲਾਈਆ ਜੁੱਤੀ ਜੁੱਤੀ ਲਾ ਕੇ ਉਹ ਝੰਡਾ ਦਿਖਾਇਆ ਤੁਹਾਨੂੰ ਵੀ ਅੰਗਰੇਜ਼ਾਂ ਦਾ ਝੰਡਾ ਹੁਣ ਇਹਦੇ ਤੇ ਤੁਹਾਡਾ ਬੋਲਣ ਦਾ ਜ਼ਰੂਰ ਫਰਜ਼ ਬਣਦਾ ਤੁਸੀਂ ਦਰਸ਼ਨ ਕਰ ਰਹੇ ਹੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਅਨੁਸ਼ਾਰ ਸਾਹਿਬ ਦੇ ਇਹ ਇਨਸਾਨ ਸਾਹਿਬ ਸੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਜਿਸ ਇਨਸਾਨ ਸਾਹਿਬ ਨੂੰ ਲੈ ਕੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ 14 ਜੰਗਾਂ ਲੜੀਆਂ ਮਨੁੱਖਤਾ ਦੇ ਹੱਕਾਂ ਦੇ ਲਈ 14 ਹੀ ਜਿੱਤੀਆਂ ਇਹ ਇਨਸਾਨ ਸਾਹਿਬ ਸੀਗਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਸਮੇਂ ਤੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਕਾਲ ਤੱਕ ਸਾਬ ਤੇ ਵੀ ਚੜਿਆ ਹੁੰਦਾ ਸੀ 1930 ਤੋਂ ਪਹਿਲਾਂ ਇਹਦਾ ਸਾਰਾ ਇਤਿਹਾਸ ਤੁਸੀਂ ਪੜ ਸਕਦੇ ਹੋ ਸਿੱਖ ਆਫ ਅਮਰੀਕਾ ਦੀ ਫੇਸਬੁੱਕ ਤੇ ਜਾਂ ਫਾਸਟਵੇ ਟੀਵੀ ਦੀ ਫੇਸਬੁੱਕ ਤੇ ਤੁਸੀਂ ਜਾ ਕੇ ਜਾਂ ਨਾਰਥ ਅਮਰੀਕਾ ਗੁਰਦਾਰਾ ਐਸੋਸੀਏਸ਼ਨ ਦੇ ਪੇਜ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ ਜਾਂ ਸਿੱਖ ਹਿਸਟਰੀ ਮਿਊਜ਼ੀਅਮ USA.com ਤੇ ਜਾ ਕੇ ਵੀ ਦੇਖ ਸਕਦੇ ਹੋ ਇਹ ਇਤਿਹਾਸ ਆ ਜਿਹੜਾ ਤੁਸੀਂ ਉੱਥੇ ਪੜ੍ਹ ਸਕਦੇ ਹੋ ਇਹ ਇਨਸਾਨ ਸਾਹਿਬ ਦਾ ਇਤਿਹਾਸ ਆ ਜੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਇਨਸਾਨ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਇਹ ਉਸ ਵੇਲੇ ਜਦੋਂ ਜੱਥੇ ਜਾਂਦੇ ਸੀਗੇ ਉਹਨਾਂ ਕੋਲੇ ਵੀ ਇਹੀ ਨਿਸ਼ਾਨ ਸਾਹਿਬ ਹੁੰਦੇ ਸੀ ਕਿਉਂਕਿ ਨੀਲੇ ਕਲਰ ਦੇ ਸੀ ਜ਼ਿਆਦਾ ਕਰਕੇ ਪ੍ਰਿੰਟ ਨਹੀਂ ਉਤੇ ਕਿਰਪਾਨ ਬਹੁਤ ਤੁਸੀਂ ਦੇਖੋਗੇ ਘਟਦੀਂਦੀ ਆ ਕਿਉਂਕਿ ਉਹ ਵਿੱਚ ਹੀ ਲੁਕ ਜਾਂਦੀ ਸੀਗੀ ਕਿਉਂਕਿ ਪ੍ਰਿੰਟ ਆਉਂਦਾ ਨਹੀਂ ਸੀ ਨੀਲੇ ਕਲਰ ਦਾ ਹੀ ਜਦੋਂ ਬਲੈਕ ਐਂਡ ਵਾਈਟ ਫੋਟੋ ਹੁੰਦੀ ਸੀ ਉਹਦੇ ਵਿੱਚ ਆਉਂਦਾ ਨਹੀਂ ਸੀਗਾ ਤੇ ਆ ਉਸ ਤੋਂ ਬਾਅਦ ਨਿਸ਼ਾਨ ਸਾਹਿਬ ਇਨਾਂ ਨੇ ਅੰਗਰੇਜ਼ਾਂ ਨੇ ਪੀਲੇ ਕਰਵਾ ਦਿੱਤੇ ਤੇ ਉਹ ਸਮੇਂ ਫਿਰ ਜਿਹੜੇ ਆਹ ਨਿਸ਼ਾਨ ਉੱਪਰ ਕਿਰਪਾਨ ਤੇ ਢਾਲ ਤੁਸੀਂ ਦੇਖ ਸਕਦੇ ਹੋ ਅ ਜਦੋਂ ਕਾਲ ਤੱਕ ਸਭ ਤੇ ਚੜੇ ਹੁੰਦੇ ਸੀ ਇਨਸਾਨ ਸਾਹਿਬ ਇਹ ਮਹਾਰਾਜਾ ਅਨਜੀਤ ਸਿੰਘ ਨੇ ਸੋਨੇ ਵਿੱਚ ਵੀ ਇਹ ਚਿੱਤਰਕਾਰੀ ਕਰਾਈ ਸੀ ਹਰਮੰਦਰ ਸਾਹਿਬ ਦੇ ਵਿੱਚ ਅੱਜ ਵੀ ਤੁਸੀਂ ਮੌਜੂਦ ਆ ਤੁਸੀਂ ਦੇਖ ਸਕਦੇ ਹੋ ਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ ਜਸ ਖੰਡੇ ਤੁਸੀਂ ਦਰਸ਼ਨ ਕਰ ਰਹੇ ਹੋ ਇਹ ਖੰਡੇ ਦੇ ਹਰ ਰੋਜ਼ ਅਨੰਦਪੁਰ ਸਾਹਿਬ ਦਰਸ਼ਨ ਕਰਾਏ ਜਾਂਦੇ ਨੇ ਹੁਣ ਅਸੀਂ ਇਹ ਨਾ ਫਰੇਮ ਕੀਤਾ ਇਹ ਔਰਿਜਨਲ ਨਿਸ਼ਾਨ ਸਾਹਿਬ ਜਿਹੜਾ ਇਹ ਕਪੜੇ ਦਾ ਇਨਸਾਨ ਸਾਹਿਬ ਆ ਔਰ ਆਉਤੇ ਇਤਿਹਾਸ ਲਿਖਿਆ ਇਹ ਇੱਕ ਫਰੇਮ ਕੀਤਾ ਫਰੇਮ ਕੀਤਾ ਵੀ ਜਿਹੜੇ ਗੁਰੂ ਘਰ ਨੇ ਗੁਰੂ ਘਰਾਂ ਦੇ ਵਿੱਚ ਇੱਕ ਬਣਿਆ ਹੁੰਦਾ ਅਜਾਇਬ ਘਰ ਜਿੱਥੇ ਫੋਟੋਆਂ ਵਗੈਰਾ ਲਾਈਆਂ ਹੁੰਦੀਆਂ ਨੇ ਸਹੀਦਾਂ ਦੀਆਂ ਉਥੇ ਲਾਉਣ ਬਾਰੇ ਵਿਚਾਰ ਕਰ ਰਹੇ ਆਂ ਵੀ ਗੁਰਦੁਆਰੇ ਦੀਆਂ ਕਮੇਟੀਆਂ ਨਾਲ ਰਹਿ ਕਰਕੇ ਜੇ ਉਹ ਪਰਮਿਸ਼ਨ ਦੇ ਦੇਣ ਸ੍ਰੀ ਗੁਰੂ ਦਸ਼ਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੇ ਇਹ ਇਤਿਹਾਸ ਲਾਉਣ ਬਾਰੇ ਕਿਉਂਕਿ ਗੁਰਦਾਰੇ ਦੀਆਂ ਕਮੇਟੀਆਂ ਨੇ ਜਿਹੜੀਆਂ ਅੱਜ ਉਹੀ ਇਤਿਹਾਸ ਦੀਆਂ ਦੁਸ਼ਮਣ ਬਣੀਆਂ ਹੋਈਆਂ ਨੇ ਸਿਰਫ ਉਹ ਦਿਨ ਦਿਹਾੜੇ ਮਨਾਉਂਦੇ ਨੇ ਗੁਰੂਆਂ ਦੇ ਇਸ ਕਰਕੇ ਕਿਉਂਕਿ ਚੜਾਵਾ ਆਈ ਜਾਵੇ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਇਸ ਕਰਕੇ ਕਰਦੇ ਨੇ ਕਿ ਜੇ ਉਹ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਕਾਸ਼ ਨਹੀਂ ਕਰਦੇ ਤਾਂ ਕਿਸੇ ਨੇ ਆਉਣਾ ਹੀ ਨਹੀਂ ਜਿੰਨੇ ਵੀ ਦੂਜੇ ਨੇ ਸਾਥ ਬਣੇ ਹੋਏ ਨੇ ਡੇਰਿਆਂ ਵਾਲੇ ਨੇ ਉਹ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਕਾਸ਼ ਕਰਦੇ ਨੇ ਇਸ ਕਰਕੇ ਕਿ ਚੜਾਵਾ ਚੜਾਉਣ ਲੋਕ ਆਉਣ ਗੁਰੂ ਗ੍ਰੰਥ ਸਾਹਿਬ ਇੱਕ ਇਨਕਮ ਦਾ ਸਾਧਨ ਆ ਬਰਕਿ ਜੋ ਇਤਿਹਾਸ ਆ ਉਹ ਸਾਡਾ ਤੁਹਾਡੇ ਸਾਹਮਣੇ ਆ ਕਿ ਨਾ ਤਾਂ ਸ੍ਰੀ ਗੁਰੂ 10ਵੇਂ ਪਾਤਸ਼ਾਹ ਦਾ ਅਜਿਹਾ ਨਿਸ਼ਾਨ ਸਾਹਿਬ ਆ ਗੁਰਦੁਆਰਿਆਂ 'ਚ ਨਾ ਸ੍ਰੀ ਗੁਰੂ 10ਵੇਂ ਪਾਤਸ਼ਾਹ ਜੀ ਦੇ ਖੰਡੇ ਵਰਗਾ ਖੰਡਾ ਬਣਾ ਕੇ ਅੰਬਰਤ ਤਿਆਰ ਕੀਤਾ ਜਾਂਦਾ ਹੁਣ ਜੋ ਅੰਗਰੇਜ਼ਾਂ ਦਾ ਲੋਗੋ ਆ ਉਹਨੂੰ ਇਹ ਖੰਡਾ ਦੱਸਦੇ ਨੇ ਆ ਤੁਸੀਂ ਦੇਖ ਸਕਦੇ ਹੋ ਇਹ ਅੰਗਰੇਜ਼ਾਂ ਦਾ ਲੋਗੋ ਆ ਅੰਗਰੇਜ਼ਾਂ ਨੇ ਇਹ ਡਿਜ਼ਾਈਨ ਕੀਤਾ ਸੀ ਆ ਰਾਣੀ ਦਾ ਉੱਤੇ ਤਾਜ ਬਣਿਆ ਹੋਇਆ ਲਾਇਆ ਹੋਇਆ ਇਹ ਉਹ ਸਮੇਂ ਜਿਹੜੀਆਂ ਸਤ ਬਰਾਸਤਾਂ ਦੇ ਰਾਜੇ ਹੁੰਦੇ ਸੀ ਉਹਨਾਂ ਨੂੰ ਬਣਾ ਕੇ ਦਿੱਤਾ ਸੀ ਤੇ ਉਹ ਸਮੇਂ ਦੀ ਜਿਹੜੀ ਬ੍ਰਿਟਿਸ਼ ਹਕੂਮਤ ਦੀ ਫੌਜ ਹੁੰਦੀ ਸੀ ਜੋ ਪੰਜਾਬ ਤੋਂ ਭਰਤੀ ਕੀਤੇ ਹੋਏ ਸੀਗੇ ਉਹਨਾਂ ਦੇ ਮੱਥੇ ਤੇ ਲਾਇਆ ਹੁੰਦਾ ਸੀ ਇਹ ਉਹਨਾਂ ਦਾ ਬੈਜ ਸੀਗਾ ਅੱਜ ਇਹੀ ਇਹ ਝੰਡਿਆਂ ਦੇ ਉੱਤੇ ਤੁਸੀਂ ਦੇਖੋ ਥੱਲੇ ਖਾਲਸਤਾਨ ਇੰਨਾ ਪਵਿੱਤਰ ਨਾਮ ਉਹ ਲਿਖਿਆ ਹੋਇਆ ਉੱਤੇ ਇਹਨਾਂ ਨੇ ਅੰਗਰੇਜ਼ਾਂ ਦਾ ਲੋਗੋ ਲਾਇਆ ਹੋਇਆ ਹੁਣ ਇਹ ਗੱਲ ਕਰਦੇ ਹੁੰਦੇ ਨੇ ਕਿਰਪਾਨ ਦੀ ਤੇ ਚੱਕਰ ਦੀ ਵੀ ਕਿਰਪਾਨ ਤੇ ਚੱਕਰ ਤਾਂ ਸਹੀ ਆ ਵੀ ਜਿਹੜਾ ਆ ਵਿਚਾਲੇ ਲਾਇਆ ਇਹ ਤਾਂ ਸਾਡਾ ਥੱਲਿਆਂ ਚੌੜਾ ਉੱਤੋਂ ਚੌੜਾ ਸਾਡੇ 10 ਗੁਰੂਆਂ ਚੋਂ ਕਿਸੇ ਦਾ ਖੰਡਾ ਹੀ ਨਹੀਂ ਹੁਣ ਇਸ ਤਰ੍ਹਾਂ ਦੇ ਇੱਕ ਟੁਆਏ ਜੇ ਨਾਲੇ ਅੰਬਤ ਤਿਆਰ ਕਰਦੇ ਨੇ ਆਹ ਤੁਸੀਂ ਦੇਖ ਸਕਦੇ ਹੋ ਥੱਲਿਆਂ ਚੌੜਾ ਉੱਤੇ ਚੌੜਾ ਇਹ ਤੇ ਕਰਾਸ ਮਾਰਿਆ ਹੁਣ ਜਿਹੜੇ ਅੰਗਰੇਜ਼ਾਂ ਦੇ ਝੰਡੇ ਚੜਾਏ ਹੋਏ ਨੇ ਗੁਰਦੁਆਰਿਆਂ ਚ ਉਹਦੇ ਉੱਤੇ ਵੀ ਆਹੀ ਹੈ ਕਿਉਂਕਿ ਅੰਗਰੇਜ਼ਾਂ ਦੇ ਝੰਡੇ ਨੇ ਸਾਡਾ ਨਿਸ਼ਾਨ ਸਭ ਤਾਂ ਆਹਾਂ ਸੀਗਾ ਜੋ ਗੁਰੂਆਂ ਦਾ ਚੜਿਆ ਹੁੰਦਾ ਸੀ ਕਾਲ ਤੱਕ ਸਾਭ ਤੇ ਇਹ ਤਾਂ ਅਜ ਤਿੱਕਰ ਨਹੀਂ ਚੜਾਇਆ ਗਿਆ ਅੱਜ ਤਿੱਕਰ ਨਹੀਂ ਚੜਾਇਆ ਗਿਆ ਹੁਣ ਅੰਗਰੇਜ਼ਾਂ ਦਾ ਰਾਜ ਨਹੀਂ ਹੈਗਾ ਪੰਜਾਬ ਦੇ ਉੱਤੇ ਉੱਥੇ ਵੀ ਨਹੀਂ ਚੜਾਇਆ ਗਿਆ ਵਿਦੇਸ਼ਾਂ ਦੇ ਵਿੱਚ ਵੀ ਗੁਰੂ ਘਰ ਆਜ਼ਾਦ ਨਹੀਂ ਨਿਸ਼ਾਨ ਸਾਹਿਬ ਚੜਾ ਸਕਦੇ ਨੇ ਪਰ ਚੜਾਉਂਦੇ ਨਹੀਂ ਕਿਉਂਕਿ ਗੁਲਾਮ ਇਹਨਾਂ ਨੇ ਗੁਲਾਮੀ ਆ ਜਿਹੜੀ ਉਹ ਇਹਨਾਂ ਦੇ ਅੰਦਰ ਵਸ ਗਈ ਆ ਉਹ ਗੁਲਾਮੀ ਕੱਢਣਾ ਹੀ ਨਹੀਂ ਚਾਹੁੰਦੇ ਇਹ ਨਾ ਗੁਰੂਆਂ ਦੇ ਖੰਡੇ ਵਰਗਾ ਖੰਡਾ ਬਣਾ ਕੇ ਅੰਬਰ ਸਕਾਉਣਾ ਚਾਹੁੰਦੇ ਨੇ ਨਾ ਗੁਰੂਆਂ ਦੇ ਨਿਸ਼ਾਨ ਸਾਹਿਬ ਗੁਰਦਾਰੇ ਚ ਟੜਾਉਣਾ ਚਾਹੁੰਦੇ ਨੇ ਇਹ ਅੱਜ ਦੇ ਗੁਰਦੁਆਰੇ ਦੀਆਂ ਕਮੇਟੀਆਂ ਦੇ ਹਾਲਾਤ ਨੇ ਪਰ ਫਿਰ ਵੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਗੁਰਦਾਰੇ ਦੀਆਂ ਕਮੇਟੀਆਂ ਅੱਗੇ ਕਿ ਭਾਈ ਤੁਹਾਡੇ ਕੋਲੇ ਆ ਪਹੁੰਚਦਾ ਕਰ ਦਵਾਂਗੇ ਜੇ ਤੁਸੀਂ ਕਹੋਗੇ ਤੁਹਾਡੇ ਗੁਰੂ ਘਰ ਕਿ ਤੁਸੀਂ ਇਹ ਲਾਉਣ ਦੀ ਆਗਿਆ ਦਿਓ ਕਿ ਤੁਹਾਡੇ ਅਜਾਇਬ ਘਰ ਦੇ ਵਿੱਚ ਲਾਇਆ ਜਾਵੇ ਕਿ ਇਤਿਹਾਸ ਪੜਨ ਬੱਚੇ ਸਾਡੇ ਨਿਸ਼ਾਨ ਸਾਹਿਬ ਦਾ ਤੇ ਇਨਸਾਨ ਸਾਹਿਬ ਦੇ ਖੰਡੇ ਦੇ ਬਾਰੇ ਚ ਤੇ ਪਤਾ ਲੱਗੇ ਤੇ ਇਤਿਹਾਸ ਆ ਜਿਹੜਾ ਉਹ ਬੱਚਿਆਂ ਨੂੰ ਦੱਸਿਆ ਜਾਵੇ ਹੁਣ ਇਹ ਗੁਰੂ ਘਰਾਂ ਦੀਆਂ ਕਮੇਟੀਆਂ ਦਾ ਫਰਜ ਬਣਦਾ ਪਰ ਜਿਹੜੀਆਂ ਸੰਗਤਾਂ ਦੇਖਦੀਆਂ ਨੇ ਵੀਡੀਓ ਉਹਨਾਂ ਦਾ ਫਰਜ ਵੀ ਬਣਦਾ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਹਰ ਗੁਰੂ ਘਰ ਦੀ ਕਮੇਟੀ ਕੋਲੇ ਪਹੁੰਚਦਾ ਕਰਨ ਕਿਉਂਕਿ ਉਹਨਾਂ ਦਾ ਵੀ ਫਰਜ ਬਣਦਾ ਜੇ ਅਸੀਂ ਅੱਜ ਗੁਰੂਆਂ ਦੇ ਨਹੀਂ ਹੋ ਸਕੇ ਤਾਂ ਅਸੀਂ ਕੀਦੇ ਹਾਂ ਫਿਰ ਤਾਂ ਅਸੀਂ ਆਪਣੇ ਆਪ ਦੇ ਵੀ ਨਹੀਂ ਹੈਗੇ ਕਿ ਸਾਡੇ ਗੁਰੂਆਂ ਨੇ ਇੰਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਅਸੀਂ ਗੁਰਦੁਆਰਿਆਂ ਦੇ ਵਿੱਚੋਂ ਉਹਨਾਂ ਦਾ ਨਿਸ਼ਾਨ ਸਾਹਿਬ ਹੀ ਗਾਇਬ ਕਰ ਦਿੱਤਾ ਅਸੀਂ ਗੈਰਾਂ ਦੇ ਝੰਡੇ ਲੈ ਕੇ ਅਸੀਂ ਕਹਿੰਦੇ ਆ ਜੀ ਅਸੀਂ ਇਨਸਾਨ ਸਭ ਚੜਾਉਨੇ ਆ ਫੇਰ ਬੀਬੀਆਂ ਉਹਨੂੰ ਐਦਾਂ ਹੱਥਾਂ ਨਾਲ ਘੁੱਟਦੀਆਂ ਨੇ ਗੈਰਾਂ ਦੇ ਨਿਸ਼ਾਨ ਉਹਨੂੰ ਝੰਡੇ ਨੂੰ ਉਹਨੂੰ ਨਿਸ਼ਾਨ ਸਾਹਿਬ ਦੱਸਦੇ ਨੇ ਗੁਰਦੁਆਰੇ ਦੀਆਂ ਕਮੇਟੀਆਂ ਕੋਲੇ ਜੇ ਕੋਈ ਇਸ ਗੱਲ ਦਾ ਜਵਾਬ ਹੈਗਾ ਤਾਂ ਦੇਣ ਦੱਸ ਦੇਣ ਵੀ ਜਿਹੜਾ ਉਹਨਾਂ ਨੇ ਆਹਾ ਲਾਇਆ ਹੋਇਆ ਆਹਲ ਆਹ ਇੱਕ ਸਾਡੇ ਦਸਾਂ ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ ਜੋ ਆ ਬਚਾਲੇ ਆ ਤਾਂ ਚਾਜੇ ਆ ਇਹ ਅੰਗਰੇਜ਼ਾਂ ਦਾ ਲੋਗੋ ਆ ਪੂਰੇ ਸਬੂਤ ਨੇ ਆ ਪੂਰੇ ਸਬੂਤ ਨੇ ਸਾਰੇ ਪ੍ਰੂਫ ਨੇ ਫਿਰ ਦੇਖ ਕੇ ਅਣ ਦੇਖਿਆ ਕਿਉਂ ਕਰਦੇ ਨੇ ਜਿਹੜੇ ਬੰਦੇ ਦੇਖ ਕੇ ਅਣ ਦੇਖਿਆ ਕਰਦੇ ਨੇ ਉਹ ਪਾਪੀ ਨੇ ਸਭ ਤੋਂ ਵੱਡੇ ਪਾਪੀ ਉਹੀ ਨੇ ਕਿ ਦੇਖ ਕੇ ਇਤਿਹਾਸ ਨੂੰ ਫਿਰ ਅਣ ਦੇਖਿਆ ਕਰਦੇ ਨੇ ਇਹ ਸਾਨੂੰ ਨਹੀਂ ਕਰਨਾ ਚਾਹੀਦਾ ਜੀ ਸੰਗ ਤੇ ਤੁਹਾਡਾ